ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਦੌਰਾਨ ਹੀ ਭਾਰਤ ਤੇ ਭਾਰਤ ਦੇ ਰਾਜਾਂ ਦਾ ਜਿਹੜਾ ਰਿਸ਼ਤਾ ਹੈ, ਇਹਨੂੰ ਲੈ ਕੇ ਵੀ ਇੱਕ ਵੱਡਾ ਮੁੱਦਾ ਲਗਾਤਾਰ ਚਰਚਾ ਦੇ ਵਿੱਚ ਹੈ। ਪਰ ਉਹ ਚਰਚਾ ਭਾਰਤ ਪਾਕਿਸਤਾਨ ਜਿਹੜਾ ਇਹ ਟਕਰਾਅ ਹੈ, ਇਹਦੀ ਭੇਟ ਚੜ ਗਿਆ, ਸ਼ਾਇਦ ਉਸ ਪੱਧਰ ਦੇ ਉੱਤੇ ਲੋਕਾਂ ਦੀ ਜ਼ੁਬਾਨ ਦਾ ਹਿੱਸਾ ਨਹੀਂ ਬਣ ਰਿਹਾ। ਉਹਦੇ ਤੇ ਗੱਲ ਕਰਾਂਗੇ, ਪਰ ਉਦੋਂ ਪਹਿਲਾਂ ceasefire ਪਾਕਿਸਤਾਨ ਦੇ ਵਿਦੇਸ਼ ਮੰਤਰੀ ਨੇ ਕਿਹਾ ਸੀ ਕਿ ਅਠਾਰਾਂ ਤਰੀਕ ਤੱਕ ਹੈ, ਫਿਰ ਗੱਲਬਾਤ ਹੋਏਗੀ। ਉਹਨੂੰ ਰਿਬਟ ਕਰਦੇ ਹੋਏ ਭਾਰਤ ਦੇ ਫੌਜੀ ਸਰਕਲ ਵੱਲੋਂ ਇਹ ਆਇਆ ਕਿ ਕੋਈ ਡੇਟ ਨਹੀਂ ਤੈਅ, ਅਨਲਿਮਟਿਡ ਸਮੇਂ ਤੇ ਹੀ ਕੰਟੀਨਿਊ ਹੈ ਹਜੇ ceasefire. ਇਹ ਕੋਈ ਗੱਲ ਨਹੀਂ ਹੈ ਕਿ ਅੱਜ ਤੱਕ ਹੈ, ਕੱਲ੍ਹ ਤੱਕ ਨਹੀਂ ਜਾਂ ਪਰਸੋਂ ਤੱਕ ਹੋਏਗੀ। ਇਹਦਾ ਮਤਲਬ ਉਹ ਡਰ ਜਿਹੜਾ ਇਹ ਸੀ ਵੀ ਅੱਜ ਰਾਤ ਨੂੰ ਪਤਾ ਨਹੀਂ ਕੀ ਹੋਏਗਾ, ਕਿ ਰਾਤ ਨੂੰ ਕੋਈ ਪਾਕਿਸਤਾਨ ਆ ਨਾ ਕਰਦੇ, ਜੇ ceasefire ਰੁਕ ਗਈ ਤਾਂ ਅੱਗੇ ਕੀ ਹੋਏਗਾ, ਉਹਦੀ ਕੋਈ ਮੀਟਿੰਗ ਨਹੀਂ ਹੈ ਤੇ ਕੋਈ ਅੱਗੇ ਕੋਈ ਇਮੀਡੀਏਟ ਹਮਲਾ ਹੋਣ ਵਾਲੀ ਗੱਲ ਦੀ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਭਾਰਤ ਇੱਕ ਜਿਹੜਾ ਸਟੈਂਡ ਲੈ ਰਿਹਾ ਸੀਗਾ ਕਿ I M F ਜਿਹਨੇ ਪਾਕਿਸਤਾਨ ਨੂੰ ਲੋਨ ਦਾ ਫੈਸਲਾ ਕਰ ਲਿਆ ਦੇਣ ਦਾ ਕਿਸ਼ਤਾਂ ਦੇ ਰੂਪ ਦੇ ਵਿੱਚ, ਉਹਨੂੰ ਮੁੜ ਕੇ ਸੋਚਣਾ ਚਾਹੀਦਾ, ਕਿਉਂਕਿ ਉਹ ਅੱਤਵਾਦ ਤੇ ਲੱਗਦੀ ਹੈ, ਪਾਕਿਸਤਾਨ ਅੱਤਵਾਦੀ ਦੇਸ਼ ਹੈ, ਉਹਨੂੰ ਨਹੀਂ, ਇਹ ਗੱਲ ਤਾਂ ਪ੍ਰਵਾਨ ਨਹੀਂ ਕੀਤੀ I M F ਨੇ। ਪਰ ਉਹਨੇ ਜਿਹੜੀ ਅਗਲੀ ਕਿਸ਼ਤ ਹੈ, ਦੋ ਕਿਸ਼ਤਾਂ ਨੇ ਦੋ ਪੁਆਇੰਟ ਚਾਰ ਬਿਲੀਅਨ ਡਾਲਰ ਦੀਆਂ, ਇੱਕ ਪੁਆਇੰਟ ਦੋ ਬਿਲੀਅਨ ਡਾਲਰ ਦੀ ਕਿਸ਼ਤ ਤੇ ਮਨਜ਼ੂਰੀ ਮਿਲੀ ਹੈ ਪਿਛਲੇ ਦਿਨਾਂ 'ਚ, ਇੱਕ ਅਗਲੀ ਕਿਸ਼ਤ ਫਿਰ ਮਿਲਣੀ ਹੈ। ਉਹਦੇ ਤੇ ਗਿਆਰਾਂ ਨਵੀਆਂ ਕੰਡੀਸ਼ਨਾਂ ਲਾਤੀਆਂ। ਉਹ 'ਚ ਅੱਤਵਾਦ ਵਰਗੀ ਕੋਈ ਗੱਲ ਨਹੀਂ ਹੈ। ਉਹਦੇ 'ਚ ਇਹੋ ਜਿਹੀਆਂ ਕੰਡੀਸ਼ਨਾਂ ਨੇ ਜਿਵੇਂ ਸਾਡੀ ਭਾਰਤ ਸਰਕਾਰ ਲਾਉਂਦੀ ਹੈ ਨਾ ਸਟੇਟਾਂ ਤੇ, ਕਿ ਜੇ ਬਿਜਲੀ ਦੇ ਬਿੱਲ ਲਾਓਗੇ, ਜੇ ਸੀਵਰੇਜ ਦੇ ਬਿੱਲ ਲਾਓਗੇ, ਜੇ ਬਾਕੀ ਦੀਆਂ ਚੀਜ਼ਾਂ, ਇਹੋ ਜਿਹੇ ਗਵਰਨੈਂਸ ਦੇ ਇਸ਼ੂਜ਼ ਤੇ ਉਹਨਾਂ ਨੇ ਹੋਰ ਰੋਕਾਂ ਲਾਈਆਂ ਨੇ ਗਿਆਰਾਂ ਕਿਸਮ ਦੀਆਂ। ਗਵਰਨੈਂਸ ਦਾ ਮਾਮਲਾ ਵੀ ਹੈ, ਬਿਜਲੀ ਦੀ ਸਰਚਾਰਜ ਦਾ ਮਾਮਲਾ ਵੀ ਹੈ, ਅਲੱਗ-ਅਲੱਗ ਮਾਮਲੇ ਨੇ ਕਿ ਇਹ ਕਰਕੇ ਦਿਖਾਓ ਤੇ ਬਜਟ ਦੇ ਵਿੱਚ ਕਿੰਨੇ ਕਿੰਨੇ ਅਮਾਉਂਟ ਦਾ ਬਜਟ ਪਾਸ ਕਰਨਾ, ਉਸ ਤੋਂ ਬਾਅਦ ਤਾਂ ਦਿੱਤੀ ਜਾਏਗੀ ਉਹ। ਇਹਨੂੰ ਭਾਰਤ ਵਾਲੀ ਸਾਈਡ ਤੋਂ ਇੱਕ ਪ੍ਰਾਪਤੀ ਦੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ। ਹਾਲਾਂਕਿ ਅੱਤਵਾਦੀ ਦਾ ਐਂਗਲ ਜਿਹੜਾ ਉਹ ਅਜੇ ਕਾਫੀ ਦੂਰ ਹੈ ਤੇ ਉਸ ਪਾਸੇ ਵੱਲ ਨਹੀਂ ਕੀਤੀ ਗਈ ਗੱਲ। ਤੇ ਇਸੇ ਮਾਮਲੇ ਦੇ ਵਿੱਚ ਭਾਰਤ ਦੇ ਵਿੱਚ ਇੱਕ ਮਾਮਲਾ ਜਿਹੜਾ ਵੱਡੇ ਪੱਧਰ ਦੇ ਉੱਤੇ ਚਰਚਾ ਦੇ ਵਿੱਚ ਹੈ, ਉਹ ਹੈ ਸੱਤ ਡੈਲੀਗੇਸ਼ਨ ਜਿਹੜੇ ਜਾਣੇ ਨੇ ਵੱਖ-ਵੱਖ ਸੈਂਤੀ ਮੁਲਕਾਂ ਦੇ ਵਿੱਚ। ਉਹਦੇ ਚੋਂ ਕਾਂਗਰਸ ਆਗੂ ਸ਼ਸ਼ੀ ਥਰੂਰ ਜਿਹੜੇ ਉਨੱਤੀ ਸਾਲ ਯੂ ਐਨ ਚ ਰਹਿ ਕੇ ਆਏ ਨੇ, ਕਾਂਗਰਸ ਪਾਰਟੀ ਦੀ ਲਿਸਟ ਦੇ ਵਿੱਚ ਨਹੀਂ ਸੀ। ਭਾਰਤ ਸਰਕਾਰ ਨੇ ਡਾਇਰੈਕਟਲੀ ਉਸ ਲਿਸਟ ਨੂੰ ਪ੍ਰਵਾਨ ਉਸ ਰੂਪ ਚ ਨਾ ਕਰਦੇ ਹੋਏ ਸ਼ਸ਼ੀ ਥਰੂਰ ਦਾ ਨਾਮ ਪਾ ਦਿੱਤਾ ਗਿਆ ਵਿੱਚ, ਤੇ ਉਹ ਅਮਰੀਕਾ ਤੇ ਹੋਰ ਕਈ ਮਹੱਤਵਪੂਰਨ ਦੇਸ਼ਾਂ ਦੇ ਵਿੱਚ ਜਾ ਕੇ ਗੱਲ ਕਰਨਗੇ। ਔਰ ਇਹ ਮੁੱਦੇ ਦੇ ਨਾਲ ਲਗਾਤਾਰ ਇੱਕ ਸਿਆਸਤ ਸ਼ੁਰੂ ਹੋ ਗਈ। ਕਾਂਗਰਸ ਪਾਰਟੀ ਨੇ ਕਿਹਾ ਕਿ ਪਾਰਟੀ ਨੂੰ ਨੀਵਾਂ ਦਿਖਾਉਣ ਦੀ ਗੱਲ ਹੈ, ਜਿਹੜੇ ਚਾਰ ਮੈਂਬਰ ਪਾਰਲੀਮੈਂਟਾਂ ਦਾ ਅਸੀਂ ਨਾਮ ਦਿੱਤਾ ਸੀ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਗੱਲ ਹੈ, ਇਹ ਚ ਨਿਰੋਲ ਸਿਆਸਤ ਹੋ ਰਹੀ ਹੈ। ਜੇ ਤਾਂ ਜਿਹੜੀ ਗਵਰਨਮੈਂਟ ਹੈ ਉਹ ਪਾਰਟੀ ਪ੍ਰਧਾਨ ਨੂੰ ਗੱਲ ਕਰਕੇ, ਟੈਲੀਫੋਨ ਕਰਕੇ ਨਾਮ ਨਾ ਮੰਗਦੇ, ਫਿਰ ਕੋਈ ਗੱਲ ਹੋਰ ਸੀ। ਜੇ ਤਾਂ ਇੱਥੋਂ ਹੀ ਲੋਕ ਸਭਾ ਦੇ ਸਪੀਕਰ ਰਾਹੀਂ ਜਾਂ ਰਾਜ ਸਭਾ ਰਾਹੀਂ ਕੋਈ ਬਿਆਨ ਨਾਮ ਲੈ ਲਏ ਜਾਂਦੇ ਤੇ ਆਪਣੇ ਤਰੀਕੇ ਦੇ ਨਾਲ ਕੋਈ ਗਰੁੱਪ ਬਣਾ ਦਿੱਤੇ ਜਾਂਦੇ। ਪਰ ਜਦੋਂ ਪਾਰਟੀ ਤੋਂ ਮੰਗੇ ਤੇ ਪਾਰਟੀ ਨੇ ਜਿਹੜੇ ਭੇਜੇ, ਜਾਂ ਉਹ ਕਹਿੰਦੇ ਸੀ ਵੀ ਜੇ ਫਿਰ ਵੀ ਗਵਰਨਮੈਂਟ ਇਹ ਚਾਹੁੰਦੀ ਹੈ ਕਿ ਸ਼ਸ਼ੀ ਥਰੂਰ ਜ਼ਰੂਰ ਲਿਜਾਣੇ ਨੇ, ਤਾਂ ਚਾਰੇ ਉਹ ਵੀ ਪਾ ਦਿੰਦੇ ਨਾਲ ਜਿਹੜੇ ਨਾਮ ਭੇਜੇ ਸੀ, ਤੇ ਇੱਕ ਪੰਜਵਾਂ ਕਰ ਲੈਂਦੇ ਸ਼ਸ਼ੀ ਥਰੂਰ ਦਾ ਨਾਮ। ਇਹ ਡਿਬੇਟ ਹਜੇ ਚੱਲ ਰਹੀ ਹੈ। ਗਵਰਨਮੈਂਟ ਵਾਲੇ ਪਾਸੇ ਇਹ ਦਲੀਲ ਦਿੱਤੀ ਜਾ ਰਹੀ ਸੀ ਲਗਾਤਾਰ ਕਿ ਇਹ ਮਾਮਲਾ ਦੇਸ਼ ਦਾ, ਗਵਰਨਮੈਂਟ ਦਾ, ਦੁਨੀਆ ਦੇ ਵਿੱਚ ਜਾ ਕੇ ਆਪਣੀ ਗੱਲ ਸਾਬਤ ਕਰਨ ਦਾ। ਹੁਣ ਇਹਦੇ ਚੋਂ ਇੱਕ ਗੱਲ ਹੋਰ ਨਿਕਲਦੀ ਹੈ, ਉਹ ਇਹ ਹੈ ਕਿ ਪਾਕਿਸਤਾਨ ਔਰ ਭਾਰਤ ਆਪਣੇ ਮਸਲੇ ਤਾਂ ਦੁਵੱਲੇ ਤਰੀਕੇ ਨਾਲ ਹੀ ਹੱਲ ਕਰਨਾ ਚਾਹੁੰਦੇ ਨੇ। ਭਾਰਤ ਤਾਂ ਬਾਰ-ਬਾਰ ਇਹ ਕਹਿ ਰਿਹਾ ਕਿ ਸਾਡੀ ceasefire ਦਾ ਮਾਮਲਾ ਹੋਵੇ, ਜੰਮੂ ਕਸ਼ਮੀਰ ਦਾ ਮਾਮਲਾ ਹੋਵੇ ਜਾਂ ਜਿਹੜੇ ਵੀ ਮਰਜ਼ੀ ਮੁੱਦੇ ਨੇ, ਅਸੀਂ ਤੀਜੀ ਧਿਰ ਦਾ ਇਹਦੇ 'ਚ ਕੋਈ ਜਗ੍ਹਾ ਨਹੀਂ ਹੈ। ਤਾਂ ਪਾਕਿਸਤਾਨ ਅਮਰੀਕਾ ਕੋਲ ਜਾ ਰਿਹਾ ਕਿ ਤੁਸੀਂ ਵਿੱਚ ਬੈਠੋ ਜੀ ਸਾਡੇ, ਸਾਡਾ ਹੱਲ ਕਰਾਓ ਉਸ ਲੈਵਲ ਦੇ ਉੱਤੇ। ਤਾਂ ਹੁਣ ਦੁਨੀਆ ਨੂੰ ਦੋਨੋਂ ਦੇਸ਼ ਦੱਸਣ ਜਾ ਰਹੇ ਨੇ ਕੁਝ ਨਾ ਕੁਝ। ਭਾਰਤ ਨੇ ਦੇ ਪ੍ਰਧਾਨ ਮੰਤਰੀ ਨੇ ਜਿਵੇਂ ਪਹਿਲਾਂ ਆਦਮਪੁਰ ਏਅਰਬੇਸ ਆਏ, ਉੱਥੇ ਆਪਣੇ ਤਰੀਕੇ ਨਾਲ ਗੱਲ ਕੀਤੀ, ਤੇ ਅਗਲੇ ਹੀ ਦਿਨ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸਿਆਲਕੋਟ ਵਾਲੀ ਉਹਨਾਂ ਦੀ ਜਿਹੜੀ ਛਾਉਣੀ ਆ ਉੱਥੇ ਚਲੇ ਗਏ, ਜਿਹੜਾ ਉਹਨਾਂ ਦਾ ਏਅਰਬੇਸ ਹੈ ਉੱਥੇ ਜਾ ਕੇ ਗੱਲ ਕੀਤੀ। ਤੇ ਹੁਣ ਇੱਕ ਇਹ ਆਏ ਆ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਕਿ ਡੈਲੀਗੇਸ਼ਨ ਉਹਨਾਂ ਦਾ ਵੀ ਜਾਊਗਾ ਜੇ ਦੁਨੀਆ 'ਚ ਜਾ ਕੇ ਆਪਣੀ ਗੱਲ ਨੂੰ ਦੱਸਣਗੇ। ਇਹਦਾ ਮਤਲਬ ਕੀ ਹੈ? ਮਤਲਬ ਇਹ ਹੈ ਕਿ ਜਿੰਨਾ ਮਰਜ਼ੀ ਕੋਈ ਕਹੇ ਕਿ ਦੋ ਦੇਸ਼ ਨੇ, ਦੋਨੇ ਦੇਸ਼ਾਂ ਦੀ ਆਪਸਦਾਰੀ ਦੇ ਵਿੱਚ ਮਾਮਲਾ ਹੱਲ ਹੋਏਗਾ, ਪਰ ਦੁਨੀਆ ਦੀ ਪਬਲਿਕ ਓਪੀਨੀਅਨ ਮੈਟਰ ਕਰਦੀ ਹੈ। ਦੂਜੇ ਦੇਸ਼ਾਂ ਦੀ ਸਹਿਮਤੀ ਅਸਹਿਮਤੀ ਦੀ ਭੂਮਿਕਾ ਦਿਖਾਈ ਦਿੰਦੀ ਹੈ ਇਹਦੇ 'ਚ। ਇਸੇ ਕਰਕੇ ਨਹੀਂ ਤਾਂ ਇੰਟਰਨੈਸ਼ਨਲ ਸੰਸਥਾਵਾਂ ਦੇ ਵਿੱਚ ਇਹ ਤੋਂ ਪਹਿਲਾਂ ਵੀ ਇਹ ਗੱਲਾਂ ਹੁੰਦੀਆਂ ਨੇ। ਭਾਰਤ ਦੇ ਲੀਡਰਸ਼ਿਪ ਜਿਹੜੀ ਹੈ, ਚਾਹੇ ਉਹ ਵਿਦੇਸ਼ ਮੰਤਰੀ ਹੋਣ ਜਾਂ ਉਹਨਾਂ ਦੇ ਅਧਿਕਾਰੀ ਹੋਣ ਜਾਂ ਡਿਪਲੋਮੈਟਿਕ ਐਂਗਲ ਤੋਂ ਹੋਵੇ, ਚਾਹੇ ਉਹ ਯੂ ਐਨ ਓ ਹੋਵੇ, ਚਾਹੇ ਉਹ I M F ਹੋਵੇ, ਬੇਸ਼ੱਕ ਉਹ ਵਰਲਡ ਬੈਂਕ ਦੇ ਮਾਮਲੇ ਖੇਤਰ ਦੇ ਵਿੱਚ ਹੋਣ, ਆਰਥਿਕ ਤੌਰ ਤੇ ਤੇ ਬਾਕੀ ਦੇ ਮਾਮਲਿਆਂ ਦੇ ਵਿੱਚ ਭਾਰਤ ਬਾਰ-ਬਾਰ ਪਾਕਿਸਤਾਨ ਨੂੰ ਅੱਤਵਾਦੀ ਦੇਸ਼ ਐਲਾਨਣ ਲਈ ਦਸਤਾਵੇਜ਼ੀ ਔਰ ਦਲੀਲ ਦੇ ਆਧਾਰ ਤੇ ਗੱਲ ਕਰਦਾ ਰਿਹਾ, ਔਰ ਪਾਕਿਸਤਾਨ ਆਪਣੇ ਢੰਗ ਦੇ ਨਾਲ ਭਾਰਤ ਤੇ ਇਲਜ਼ਾਮ ਵੀ ਲਾਉਂਦਾ ਤੇ ਆਪਣੀ ਗੱਲ ਰੱਖਦਾ। ਪਰ ਦੁਨੀਆ ਦੇ ਦੇਸ਼ਾਂ ਦੇ ਵਿੱਚ ਹਜੇ ਤੱਕ ਉਹ ਗੱਲਾਂ ਪ੍ਰਵਾਨ ਨਹੀਂ ਹੋਈਆਂ। ਹੁਣ ਜਿਹੜੇ ਸਪੈਸ਼ਲ ਡੈਲੀਗੇਸ਼ਨ ਜਾਣੇ ਨੇ, ਕੀ ਇਹ ਜ਼ੋਰ ਅਜ਼ਮਾਈ ਚੱਲ ਰਹੀ ਹੈ? ਕੀ ਦੋਨਾਂ ਨੂੰ ਆਪੋ ਆਪਣਾ ਪ੍ਰਭਾਵ ਬਕਾਇਦਾ ਦੁਨੀਆ ਦੇ ਵਿੱਚ ਬਣਾਉਣ ਲਈ, ਨੇੜੇ ਦਾ ਰਿਸ਼ਤਾ ਬਣਾਉਣ ਲਈ, ਤੇ ਦੂਜੀ ਗੱਲ ਆਪਣਾ ਜਿਹੜਾ ਇੱਥੇ ਵੋਟਰ ਹੈ, ਜਿਹੜਾ ਇੱਥੇ ਨਾਗਰਿਕ ਹੈ, ਸਿਟੀਜ਼ਨ ਹੈ ਜਿਹੜਾ, ਜਿਹਨੂੰ ਇਹ ਗੱਲ ਪਚ ਨਹੀਂ ਰਹੀ ਕਿ ਜੇਕਰ ਭਾਰਤ ਜਦੋਂ ਜਿੱਤ ਵੱਲ ਜਾ ਰਿਹਾ ਸੀ ਤਾਂ ਤੁਰੰਤ ceasefire ਕਿਵੇਂ ਹੋ ਗਈ ਤੇ ਕਿਉਂ ਹੋ ਗਈ, ਇਹਦੇ ਜਵਾਬ ਜਿਹੜੇ ਤਲਾਸ਼ਣ ਦੀ ਕੋਸ਼ਿਸ਼ ਹੋ ਰਹੀ ਹੈ। ਪ੍ਰਧਾਨ ਮੰਤਰੀ narendra modi ਨੇ ਅੱਜ ਪਹਿਲੀ ਵਾਰ ਕਿਹਾ ਬੋਲਦਿਆਂ ਹੋਇਆਂ ਕਿ ਕੁਝ ਲੋਕ ਆਲੋਚਨਾ ਵੀ ਕਰ ਰਹੇ ਨੇ, ਆਲੋਚਨਾ ਕਰਨਾ ਉਹਨਾਂ ਦਾ ਹੱਕ ਵੀ ਹੈ ਤੇ ਜਾਣਨਾ ਵੀ ਉਹਨਾਂ ਦਾ ਹੱਕ ਹੈ। ਇਹ ਮੈਂ ਸ਼ਬਦ ਪਹਿਲੀ ਵਾਰ ਪ੍ਰਧਾਨ ਮੰਤਰੀ ਦੇ ਮੂੰਹੋਂ ਸੁਣੇ ਨੇ। ਤੇ ਉਦੋਂ ਬਾਅਦ ਪਰ ਉਹਨਾਂ ਨੂੰ ਦੇਸ਼ ਦੇ ਮਾਮਲੇ ਦੇ ਵਿੱਚ ਦੇਸ਼ ਇਕਜੁੱਟ ਹੈ ਤੇ ਅਸੀਂ ਐਜ ਏ ਤਾਕਤ ਦੇ ਰੂਪ ਦੇ ਵਿੱਚ ਖੜੇ ਹਾਂ ਤੇ ਵਿਦੇਸ਼ ਦੇ ਵਿੱਚ ਵੀ ਭੇਜਦੇ ਹਾਂ ਜਿਹੜੇ ਡੈਲੀਗੇਸ਼ਨ, ਇਹ ਵੀ ਇੱਥੋਂ ਹੀ ਜਾਣੇ ਨੇ। ਵਿਰੋਧੀ ਧਿਰਾਂ ਦੇ ਵੀ ਨਾਲ ਜਾਣ ਦੀ ਲੋੜ ਇਸੇ ਕਰਕੇ ਆ ਕਿ ਸਾਂਝੇ ਤੌਰ ਦੇ ਉੱਤੇ ਗੱਲ ਕੀਤੀ ਜਾਣੀ ਚਾਹੀਦੀ ਹੈ। ਇਹ ਜਿਹੜਾ ਮਾਮਲਾ ਹੈ, ਵਿਦੇਸ਼ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਦੇਸ਼ ਦੇ ਆਪਣੇ ਹਮਰੁਤਬਾ ਜਾਂ ਹੋਰ ਜਿਹੜੇ ਬੰਦੇ ਨੇ, ਜਿਹੜੇ ਉਹਨਾਂ ਦੇ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ, ਹੁਕਮਰਾਨ, ਵਿਦੇਸ਼ ਮੰਤਰੀ, ਸਭ ਨਾਲ ਜਿਹੜੀ ਗੱਲਬਾਤ ਕਰਨੀ ਹੈ, ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਗੱਲ ਦੀ ਦਾਅਵੇਦਾਰੀ ਜ਼ਿਆਦਾ ਪੁਖਤਗੀ ਨਾਲ ਰੱਖਣਾ ਚਾਹੁੰਦੇ ਹੋ ਵੱਖ-ਵੱਖ ਦੇਸ਼ਾਂ ਕੋਲ ਜਾ ਕੇ। ਔਰ ਜੇ ਉਹ ਜਾ ਕੇ ਵੀ ਰੱਖਣਗੇ, ਦੋਨੋਂ ਦੋਨੋਂ ਆਪੋ ਆਪਣੀ ਇੱਕ ਫੇਰ ਪ੍ਰਕਿਰਿਆ ਕਰ ਲੈਣਗੇ ਪ੍ਰੋਪਰ ਤਰੀਕੇ ਦੇ ਨਾਲ ਉਸ ਮਾਮਲੇ ਦੇ ਵਿੱਚ। ਜਿਹੜੀ ਟੈਨਸ਼ਨ ਜੇ ਚੱਲ ਰਹੀਆਂ ਨੇ ਹਜੇ ਦੋਨੇ ਦੇਸ਼ਾਂ ਦੇ ਵਿੱਚ, ਇੰਡਸ ਵਾਟਰ ਟ੍ਰੀਟੀ ਨੂੰ ਲੈ ਕੇ, ਵਾਹਗਾ ਬਾਰਡਰ ਪੂਰੀ ਤਰ੍ਹਾਂ ਸੀਲ ਹੋਣ ਨੂੰ ਲੈ ਕੇ, ਬੰਦ ਕਰਨ ਨੂੰ ਲੈ ਕੇ, ਇਸੇ ਤਰ੍ਹਾਂ ਡਿਪਲੋਮੈਟਿਕ ਤਰੀਕੇ ਦੇ ਵਿੱਚ ਉਹ ਤੁਹਾਡੇ ਪੰਜਾਹ ਦੀ ਬਜਾਏ ਤੀਹ ਤੀਹ ਸਟਾਫ ਮੈਂਬਰ ਕਰਨ ਦੇ ਨਾਲ ਘਟਾ ਦਿੱਤੇ ਗਏ ਨੇ। ਏਅਰ ਸਪੇਸ ਜਿਹੜੀ ਹੈ ਉਹ ਦੂਜੇ ਨੂੰ ਪੂਰੀ ਤਰ੍ਹਾਂ ਬੰਦ ਕਰਨ ਦੇ ਨਾਂ ਤੇ, ਉਧਰ ਪਾਕਿਸਤਾਨ ਆਪਣੇ ਵੱਲੋਂ ਸਿਮਲਾ ਐਗਰੀਮੈਂਟ ਨਾ ਮੰਨਣ ਦੇ ਕਰਕੇ ਸਸਪੈਂਡ ਕਰਨ ਦੇ ਗੱਲ, ਏਅਰ ਬੇਸ ਦੀ ਸਸਪੈਂਡ ਕਰਨ ਦੀ ਗੱਲ, ਉਧਰ ਵੀ ਈਵਨ ਗੁਜਰਾਤ ਵਾਲੀ ਸਾਈਡ ਜਾਂ ਬਾਕੀ ਜਿਹੜੀ ਸਮੁੰਦਰੀ ਸਾਈਡ ਦਾ ਵਪਾਰ ਹੈ ਉਧਰ ਵੀ ਥਰਡ ਪਾਰਟੀ ਵੀ ਨਾ ਕਰਨ ਦੀ ਗੱਲ, ਇਹ ਜਿਹੜੀਆਂ ਪਹਿਲਾਂ ਕੀਤੀਆਂ ਗਈਆਂ ਗੱਲਾਂ ਨੇ, ਕੀ ਉਹਦੇ ਤੇ ਨੈਗੋਸ਼ੀਏਸ਼ਨ ਦਾ ਕੋਈ ਗੱਲ ਸਟਾਰਟ ਹੋਏਗੀ? ਜਦੋਂ donald trump ਨੇ ਟਵੀਟ ਕੀਤਾ ਕਿ ਇਹ ceasefire ਹੋ ਗਈ ਹੈ, ਜਦੋਂ ਫੌਕਸ ਨਿਊਜ਼ ਨੂੰ ਇੰਟਰਵਿਊ ਦਿੰਦੇ ਕਹਿੰਦਾ ਕਿ ਕਰਾਈ ਤਾਂ ਮੈਂ ਹੀ ਆ ਪਰ ਮੈਨੂੰ ਕ੍ਰੈਡਿਟ ਨਹੀਂ ਦੇਣ ਲਈ ਕੋਈ ਤਿਆਰ, ਕ੍ਰੈਡਿਟ ਨਹੀਂ ਮੈਨੂੰ ਮਿਲ ਰਿਹਾ, ਉਹ ਦੋ ਅਲੱਗ-ਅਲੱਗ ਗੱਲਾਂ ਨੇ। ਪਰ ਨਾਲ ਦੀ ਨਾਲ ਇੱਕ ਇਹ ਵੀ ਗੱਲ ਹੈ ਕਿ ਉਹ ਨਾਲ ਨਾਲ ਭਾਰਤ ਬਾਰੇ ਇੱਕ ਹੋਰ ਗੱਲ ਕਹੀ ਜਾ ਰਿਹਾ ਉਸੇ ਫੌਕਸ ਨਿਊਜ਼ ਦੇ ਵਿੱਚ, ਜਿਹੜੀ ਬਹੁਤ ਭਾਰਤ ਦੇ ਲਈ, ਪੰਜਾਬ ਦੇ ਲਈ ਬਹੁਤ ਮਹੱਤਵਪੂਰਨ ਹੈ। ਉਹ ਕੀ ਹੈ ਕਿ ਭਾਰਤ ਲਗਭਗ ਲਗਭਗ ਅਮਰੀਕਾ ਦੇ ਨਾਲ ਜ਼ੀਰੋ ਟੈਰਿਫ ਤੇ ਐਗਰੀਮੈਂਟ ਕਰਨ ਲਈ ਤਿਆਰ ਹੋ ਗਿਆ, ਦੁਬੱਲੇ ਐਗਰੀਮੈਂਟ ਕਰਨ ਦੇ ਲਈ। ਕੀ ਵਾਕਿਆ ਹੀ ਦੁਬੱਲਾ ਐਗਰੀਮੈਂਟ ਸਾਰੀਆਂ ਆਈਟਮਾਂ ਤੇ ਜ਼ੀਰੋ ਟੈਕਸ ਹੋ ਜਾਏਗਾ ਜਾਂ ਅੱਧੀਆਂ ਪਚੱਧੀਆਂ ਰਹਿਣਗੀਆਂ, ਕੀ ਰਹਿਣਗੀਆਂ, ਹਜੇ ਤੱਕ ਬਹੁਤਾ ਜ਼ਿਆਦਾ ਪਤਾ ਨਹੀਂ। ਉਹ ਮਾਮਲਾ ਜੰਗ ਵਾਲੇ ਮਾਮਲੇ ਨਾਲੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੈ। ਔਰ trump ਨਾਲ ਇੱਕ ਸੇਖੀ ਵੀ ਮਾਰਦੇ ਨੇ ਆਪਣੇ ਤਰੀਕੇ ਦੀ। ਉਹ ਕੀ ਹੈ? ਉਹ ਕਹਿੰਦਾ ਸਾਡੇ ਤਾਂ ਪਿੱਛੇ ਬਹੁਤ ਫਿਰਦੇ ਨੇ ਸਮਝੌਤੇ ਕਰਨ ਲਈ, ਡੇਢ ਸੌ ਮੁਲਕ ਅਮਰੀਕਾ ਨਾਲ ਟ੍ਰੇਡ ਕਰਨਾ ਚਾਹੁੰਦਾ ਜ਼ੀਰੋ ਟੈਰਿਫ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ। ਇਹਦਾ ਮਤਲਬ ਸ਼ਾਇਦ ਉਹ ਇੱਕ ਇਹ ਸੰਕੇਤ ਵੀ ਦਿੰਦਾ ਵੱਖ-ਵੱਖ ਮੁਲਕਾਂ ਨੂੰ ਵੀ ਕੋਈ ਗੱਲ ਨਹੀਂ, ਤੂੰ ਨਹੀਂ ਕਰੇਗਾ ਉਹ ਕਰੂਗਾ, ਉਹ ਨਹੀਂ ਕਰੂਗਾ ਉਹ ਕਰੇਗਾ। ਔਰ ਉਹ ਜਿਹੜੀ ਧਮਕੀ ਕਿੰਨੀ ਕੁ ਹੈ ਕਿ ਅਮਰੀਕਾ ਨੂੰ ਵੀ ਪਤਾ ਕਿ ਅੱਜ ਦੇ ਮਲਟੀਪੋਲਰ ਵਰਲਡ ਦੇ ਵਿੱਚ ਇਹ ਗੱਲਾਂ ਕਿੰਨੀਆਂ ਕੁ ਚੱਲਣਗੀਆਂ, ਕਿੰਨੀਆਂ ਕੁ ਰਹਿਣਗੀਆਂ, ਉਹ ਇੱਕ ਅਲੱਗ ਸਵਾਲ ਹੈ। ਪਰ ਇਹ ਜਿਹੜੀਆਂ ਚੀਜ਼ਾਂ ਹੁਣ ਤੱਕ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਅਜੇ ਤੱਕ ਉਹ ਤਲਖ ਸ਼ਬਦਾਵਲੀ, ਉਹ ਸਾਰੀਆਂ ਗੱਲਾਂ, ਪ੍ਰਧਾਨ ਮੰਤਰੀ ਦਾ ਅੱਜ ਦਾ ਭਾਸ਼ਣ ਇਹ ਕਹਿ ਰਿਹਾ ਕਿ ਅਜੇ ਸ਼ੁਰੂਆਤ ਹੈ, ਅਸੀਂ ਇਹਨੂੰ ਅੰਜਾਮ ਤੱਕ ਲਿਜਾਣਾ ਹੈ, ਅੱਤਵਾਦ ਟੋਟਲੀ ਖਤਮ ਕਰਨਾ ਹੈ, ਔਰ ਉਹਦੇ ਤੇ ਲੋਕਾਂ ਦਾ ਵੀ ਸਹਿਯੋਗ, ਵਿਰੋਧੀਆਂ ਦਾ ਵੀ ਸਹਿਯੋਗ ਔਰ ਪੂਰੀ ਦੁਨੀਆ ਦਾ ਵੀ ਅਸੀਂ ਸਹਿਯੋਗ ਲਗਾਤਾਰ ਮੰਗ ਰਹੇ ਹਾਂ। ਤਾਂ ਇਹਦਾ ਮਤਲਬ ਇਹ ਕੰਟੀਨਿਊ ਕਰੇਗਾ ਇਹ ਜਿਹੜਾ ਟਕਰਾਅ ਦਾ ਮਾਹੌਲ ਹੈ। ਜੇ ਕੰਟੀਨਿਊ ਕਰੇਗਾ ਤਾਂ ਇਕਨੋਮਿਕ ਤੌਰ ਤੇ ਇਹ ਠੀਕ ਹੈ ਕਿ ਪਾਕਿਸਤਾਨ ਸਭ ਤੋਂ ਜ਼ਿਆਦਾ ਲੂਜ਼ ਕਰੇਗਾ, ਕਿਉਂਕਿ ਉਹਦੀ ਇਕਨੋਮੀ ਬੇਹੱਦ ਜ਼ਿਆਦਾ ਸੰਕਟ ਦੇ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ। ਪਰ ਉਹਦਾ ਅਸਰ ਭਾਰਤ ਦੇ ਲੋਕਾਂ ਤੇ ਵੀ ਪਏਗਾ, ਜਿਹੜੇ ਰੁਜ਼ਗਾਰ ਤਲਾਸ਼ ਰਹੇ ਨੇ, ਜਿਹੜੇ ਵਿੱਦਿਆ ਬਿਹਤਰ ਤਲਾਸ਼ ਰਹੇ ਨੇ, ਜਿਹੜੇ ਸਿੱਖ ਸਿਹਤ ਦੇ ਮਾਮਲੇ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਬਿਹਤਰ ਹੋਵੇ, ਜਿਹੜੀ ਕਿਸਾਨੀ ਇਹ ਕਰ ਰਹੀ ਹੈ ਕਿ ਸਾਡਾ ਸਾਡੀ ਇਕਨੋਮੀ ਬਿਹਤਰ ਹੋ ਸਕਦੀ ਹੈ ਉਸ ਢੰਗ ਨਾਲ, ਤੇ ਐਮਐਸਪੀ ਨੂੰ ਲੀਗਲ ਗਰੰਟੀ ਉਹ ਸ਼ਾਇਦ ਮਿਲ ਜੇ, ਭਾਅ ਪੂਰਾ ਮਿਲਣ ਲੱਗ ਜੇ। ਉਹ ਸਾਰੇ ਜਿਹੜੇ ਇਸ਼ੂ ਨੇ ਉਹਨਾਂ ਦੇ ਉੱਤੇ ਜੇ ਇਕਨੋਮਿਕ ਤੌਰ ਤੇ ਤੁਹਾਨੂੰ ਸਮਝੌਤੇ ਜ਼ਿਆਦਾ ਕਰਨੇ ਪੈ ਰਹੇ ਨੇ, ਜਿਵੇਂ ਪੂਤਨ ਵਿੱਚ ਐਜ ਏ ਪਲੇਅਰ ਆ ਚੁੱਕੇ ਨੇ ਕਿ ਉਹ ਕਹਿ ਰਹੇ ਨੇ ਕਿ ਜੇ ਸੁਖੋਈ ਜਹਾਜ਼ ਤੁਸੀਂ ਸਾਡੇ ਤੋਂ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਤਾ ਲੱਗ ਗਿਆ ਕਿ ਜਿੰਨੇ ਜਹਾਜ਼ ਚਲਾਏ, ਜਿੰਨੀਆਂ ਮਿਜ਼ਾਈਲਾਂ ਚਲਾਈਆਂ, ਭਾਰਤ ਦੀ ਵੀ ਡਿਮਾਂਡ ਹੈ ਕਾਫੀ ਹੋਰ ਜਹਾਜ਼ਾਂ ਦੀ, ਪਾਕਿਸਤਾਨ ਦੀ ਵੀ ਹੋਏਗੀ, ਜੇ ਲੜਨਾ ਤਾਂ ਉਸ ਲੈਵਲ ਦੇ ਉੱਤੇ ਤਾਂ ਇਹ ਚੀਜ਼ਾਂ ਤਾਂ ਖਰੀਦੀਆਂ ਹੀ ਜਾਣਗੀਆਂ ਹੋਰ। ਤੇ ਕਹਿੰਦੇ ਨੇ ਪੂਤਨ ਕਹਿ ਰਿਹਾ ਕਿ ਵੈਸਟਰਨ ਮੀਡੀਆ ਦੇ ਚੱਕ 'ਚ ਨਾ ਆਓ, ਤੁਹਾਨੂੰ ਰਫੇਲ ਨੇ ਨਹੀਂ ਕੁਝ ਦੇਣਾ, ਤੁਹਾਨੂੰ ਸੁਖੋਈ ਦੇਗਾ, ਵਰਤ ਕੇ ਦੇਖ ਲਿਆ। ਆਲੇ ਦੁਆਲੇ ਵਾਲੀਆਂ ਜਿਹੜੀਆਂ ਵੱਡੀਆਂ ਧਿਰਾਂ ਨੇ, ਜਿਹੜੀਆਂ ਇਹ ਹਥਿਆਰ ਬਣਾਉਂਦੀਆਂ ਨੇ, ਜਹਾਜ਼ ਬਣਾਉਂਦੀਆਂ ਨੇ, ਉਹ ਸਾਰੀਆਂ ਆ ਗਈਆਂ ਹੁਣ ਭਾਰਤ ਤੇ ਪਾਕਿਸਤਾਨ ਦੇ ਆਲੇ ਦੁਆਲੇ। ਜ਼ਿਆਦਾਤਰ ਭਾਰਤ, ਕਿਉਂਕਿ ਇਕਨੋਮਿਕਲੀ ਵੀ ਸਟਰੋਂਗ ਹੈ ਕੰਪੈਰੀਟਿਵਲੀ, ਕਿ ਤੁਸੀਂ ਸਾਡੇ ਖਰੀਦਦਾਰ ਬਣੋ। ਔਰ ਫਿਰ ਚਾਹੇ ਉਹ ਇੱਕ ਜਹਾਜ਼ ਡਿੱਗੇ, ਹਜ਼ਾਰਾਂ ਕਰੋੜ ਚਲਾ ਜਾਂਦਾ ਉਸੇ ਸਾਰੇ ਮਾਮਲੇ ਦੇ ਵਿੱਚ। ਉਹ ਬਿਜ਼ਨਸ ਵੀ ਵੱਧਦਾ ਫੁੱਲਦਾ ਇੱਕ ਵਾਰ ਪਾਸੇ ਦਿਖਾਈ ਦਿੰਦਾ, ਨਾਲ ਜ਼ੀਰੋ ਟੈਰਿਫ ਵਾਲਾ ਦੂਜਾ ਬਿਜ਼ਨਸ ਵੀ ਇਹਦੇ ਨਾਲ ਤਾਲਮੇਲ ਦੇ ਵਿੱਚ ਆਏਗਾ। ਇਹ ਬਹੁਤ ਬੜਾ ਇੱਕ ਕੁਐਸਚਨ ਹੈ। ਹੁਣ ਇਹਦੇ ਨਾਲ ਜੁੜਿਆ ਜਿਹੜਾ ਪੋਲੀਟੀਕਲ ਕੁਐਸਚਨ ਹੈ, ਸਿਆਸੀ ਤੌਰ ਦੇ ਉੱਤੇ ਭਾਰਤ ਦੇ ਵਿੱਚ ਜਿਹੜਾ ਇੱਕ ਮਾਹੌਲ ਹੈ, ਸਿਆਸਤ ਕਿੱਧਰ ਨੂੰ ਜਾ ਰਹੀ ਹੈ, ਸਿਆਸਤ ਦਾ ਕੇਂਦਰੀਕਰਨ ਜੇਕਰ ਹੋ ਰਿਹਾ ਹੈ ਤਾਂ ਉਹ ਕਿਵੇਂ ਤਕਲੀਫ ਦੇ ਰਿਹਾ ਸੂਬਿਆਂ ਨੂੰ, ਸੂਬਿਆਂ ਰਾਹੀਂ ਉੱਥੋਂ ਦੇ ਲੋਕਾਂ ਨੂੰ, ਜਿਹਦੇ ਤੇ ਇੱਕ ਲੜਾਈ ਉਸ ਪੱਧਰ ਦੇ ਉੱਤੇ ਹੋ ਰਹੀ ਹੈ। ਉਹ ਕਿਵੇਂ ਪਿਛਲੇ ਦਿਨਾਂ ਦੇ ਵਿੱਚ, ਅਜੇ ਹਫ਼ਤੇ ਤੋਂ ਘੱਟ ਦਾ ਹੀ ਸਮਾਂ ਹੈ, ਸੁਪਰੀਮ ਕੋਰਟ ਆਫ ਇੰਡੀਆ ਨੇ ਇਹ ਤੋਂ ਪਹਿਲਾਂ ਇੱਕ ਜੱਜਮੈਂਟ ਦਿੱਤੀ ਸੀ ਅਪ੍ਰੈਲ ਦੇ ਸ਼ੁਰੂ 'ਚ, ਸ਼ਾਇਦ ਨੌਂ ਅਪ੍ਰੈਲ ਨੂੰ। ਉਹ ਜੱਜਮੈਂਟ ਕੀ ਹੈ ਕਿ ਗਵਰਨਰ ਜਿਹੜੇ ਨੇ ਉਹ ਆਪਣੀ ਮਨਮਾਨੀ ਨਹੀਂ ਕਰ ਸਕਦੇ। ਜੇ ਵਿਧਾਨ ਸਭਾਵਾਂ ਸੂਬਿਆਂ ਦੀਆਂ ਤੁਹਾਡੇ ਕੋਲ ਦੁਬਾਰਾ ਕ ਭੇਜ ਦਿੰਦੀਆਂ ਨੇ ਉਹੀ ਬਿੱਲ, ਤਾਂ ਤੁਹਾਨੂੰ ਤਿੰਨ ਮਹੀਨੇ ਦੇ ਅੰਦਰ ਫੈਸਲਾ ਕਰਨਾ ਪਊ, ਚਾਹੇ ਰਾਸ਼ਟਰਪਤੀ ਨੂੰ ਭੇਜਣਾ, ਚਾਹੇ ਤੁਸੀਂ ਆਪ ਉਹਨੂੰ ਸਹਿਮਤੀ ਦੇਣੀ ਹੈ ਜਾਂ ਜੋ ਵੀ ਕਰਨਾ ਹੈ। ਇਸੇ ਢੰਗ ਨਾਲ ਰਾਸ਼ਟਰਪਤੀ ਨੂੰ ਵੀ ਉਹ ਭੇਜਣਾ ਪਏਗਾ। ਇਹਦੇ ਤੇ ਪਹਿਲੀ ਵਾਰ ਨਵੇਂ Chief Justice of India B R Gavai ਬੋਲੇ ਨੇ ਅੱਜ ਆਪਣੇ ਸੰਬੋਧਨ ਦੇ ਵਿੱਚ, ਕਿਉਂਕਿ ਉਹਨਾਂ ਕੋਲੇ ਆਇਆ ਕਿ ਸੁਪਰੀਮ ਕੌਣ ਹੈ। ਸਾਡੇ ਉਪ ਰਾਸ਼ਟਰਪਤੀ ਵੀ ਇਹ ਬੋਲਦੇ ਰਹੇ ਬਾਰ-ਬਾਰ, ਹੋਰ ਬਹੁਤ ਸਾਰੇ ਸੱਜਣ ਨੇ ਜਿਹੜੇ ਬੋਲਦੇ ਨੇ ਸੰਵਿਧਾਨਕ ਪੋਸਟਾਂ ਤੇ ਰਹਿ ਕੇ ਵੀ, ਕਿ ਸੁਪਰੀਮ ਕੋਰਟ ਸੁਪਰ ਪਾਰਲੀਮੈਂਟ ਨਾ ਬਣੇ, ਪਾਰਲੀਮੈਂਟ ਸੁਪਰੀਮ ਹੁੰਦੀ ਹੈ। ਤੇ ਕੋਈ ਕਹਿੰਦਾ ਪ੍ਰਾਈਮ ਮਿਨਿਸਟਰ ਸੁਪਰੀਮ ਹੁੰਦਾ, ਕੋਈ ਕਹਿੰਦਾ ਚੀਫ ਜਸਟਿਸ ਸੁਪਰੀਮ ਹੁੰਦਾ। ਤਾਂ ਅੱਜ ਬੀ ਆਰ ਗਵਈ ਕੀ ਕਹਿ ਰਹੇ ਨੇ? ਉਹ ਕਹਿੰਦਾ ਨਾ ਐਗਜ਼ੈਕਟਿਵ, ਨਾ ਜੁਡੀਸ਼ਰੀ, ਨਾ ਪਾਰਲੀਮੈਂਟ, ਕੋਈ ਸੁਪਰੀਮ ਨਹੀਂ ਹੈ। ਸੁਪਰੀਮ ਹੈ ਤਾਂ ਉਹ ਸੰਵਿਧਾਨ ਹੈ। ਉਹ ਸੰਵਿਧਾਨ ਨੇ ਸਭ ਨੂੰ ਇੱਕ ਤਾਕਤ ਦਿੱਤੀ ਹੈ, ਉਹਦਾ ਇੱਕ ਫੰਡਾਮੈਂਟਲ ਸਟਰਕਚਰ ਹੈ, ਬੁਨਿਆਦੀ ਢਾਂਚਾ ਹੈ, ਜਿਹਤੇ ਖੜ ਕੇ ਬਾਕੀ ਦੇ ਆਪੋ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਨੇ। ਹਾਂ, ਇਹ ਤਿੰਨੇ ਧਿਰਾਂ ਜਿਹੜੀਆਂ ਨੇ ਉਹ ਆਪਸੀ ਤਾਲਮੇਲ ਦੇ ਨਾਲ, ਇਕਸੁਰਤਾ ਦੇ ਨਾਲ, ਇੱਕ ਦੂਜੇ ਨਾਲ ਕੋਆਰਡੀਨੇਟ ਕਰਕੇ ਚੱਲਣਗੀਆਂ ਤਾਂ ਦੇਸ਼ ਦੀ ਵੀ ਮਜ਼ਬੂਤੀ ਹੋਏਗੀ ਤੇ ਸਾਰੇ ਆਪੋ ਆਪਣਾ ਕੰਮ ਵੀ ਠੀਕ ਤਰੀਕੇ ਨਾਲ ਕਰ ਪਾਉਣਗੇ। ਤਾਂ ਜਿਹੜਾ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਮੰਗਿਆ ਗਿਆ, ਇਹ ਗੱਲ ਇੱਥੇ ਖਤਮ ਨਹੀਂ ਹੋਗੀ, ਇਹ ਪੋਲੀਟੀਕਲ ਲੜਾਈ ਸਟਾਰਟ ਹੋ ਗਈ। ਸਗੋਂ ਲੜਾਈ ਕਿੱਥੋਂ ਸਟਾਰਟ ਹੁੰਦੀ ਹੈ? ਕਿਉਂਕਿ ਇਹ ਜੱਜਮੈਂਟ ਦਿੱਤੀ ਸੀ ਤਾਮਿਲਨਾਡੂ ਸਰਕਾਰ ਤੇ ਗਵਰਨਰ ਤਾਮਿਲਨਾਡੂ ਦੇ ਦਰਮਿਆਨ ਵਰਸਸ ਤਾਮਿਲਨਾਡੂ ਦੇ ਚੀਫ ਮਿਨਿਸਟਰ ਐਮ ਕੇ ਸਟਾਲਿਨ, ਉਹਨਾਂ ਨੇ ਇੱਕ ਹੋਕਾ ਦਿੱਤਾ ਨਾਨ ਬੀਜੇਪੀ ਗਵਰਨਮੈਂਟਸ ਨੂੰ। ਇਹ ਤੋਂ ਪਹਿਲਾਂ ਵੀ ਦਿੱਤਾ ਸੀ ਗਵਰਨਰ ਦੇ ਮਾਮਲੇ 'ਚ ਤੇ ਹੋਰਾਂ ਮਾਮਲਿਆਂ ਦੇ ਵਿੱਚ। ਉਦੋਂ ਇੱਕ ਮੀਟਿੰਗ ਵੀ ਕਰਕੇ ਆਏ ਸੀ ਸਾਡੇ ਚੀਫ ਮਿਨਿਸਟਰ ਵੀ ਤੇ ਪਾਰਟੀਆਂ ਵਾਲੇ ਵੀ ਗਏ ਸੀ। ਪੰਜਾਬ 'ਚੋਂ ਦੋ ਪਾਰਟੀਆਂ ਗਈਆਂ ਸੀ, ਭਗਵੰਤ ਮਾਨ ਹੋਣੀ ਬੀਇੰਗ ਚੀਫ ਮਿਨਿਸਟਰ ਵੀ ਗਏ ਤੇ ਆਪ ਦੇ ਤੌਰ ਤੇ ਵੀ ਜੇ ਜਾਣਾ ਹੋਏ, ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਬਲਵਿੰਦਰ ਸਿੰਘ ਭੂੰਦੜ ਤੇ ਡਾਕਟਰ ਦਲਜੀਤ ਸਿੰਘ ਚੀਮਾ ਗਏ ਸੀ।
ਤੇ ਉਹ ਜਿਹੜੀਆਂ ਪਾਰਟੀਆਂ ਇਕੱਠੀਆਂ ਹੋਈਆਂ, ਉੱਥੇ ਇੱਕ ਫੈਸਲਾ ਕਰਕੇ ਆਏ ਸੀ। ਫੈਸਲਾ ਕੀ ਕੀਤਾ ਸੀ ਕਿ ਕੇਂਦਰ ਰਾਜ ਸੰਬੰਧਾਂ ਦੇ ਵਿੱਚ ਫੈਡਰਲ ਸਟਰਕਚਰ ਨੂੰ ਲੈ ਕੇ ਜੋ ਵੀ ਆਪਸ ਦੇ ਵਿੱਚ ਸਹਿਮਤੀ ਬਣੂਗੀ, ਆਪਾਂ ਰਲ ਕੇ ਤੁਹਾਡੇ ਨਾਲ ਆ, ਇਕੱਠੇ ਹੋ ਕੇ ਲੜਾਈ ਲੜਾਂਗੇ। ਮੁੜ ਕੇ ਕਿਸੇ ਨੇ ਸਾਰ ਨਹੀਂ ਪੁੱਛੀ, ਇੱਥੇ ਆ ਕੇ ਕੋਈ ਬਰੀਫਿੰਗ ਨਹੀਂ ਕੀਤੀ। ਭਗਵੰਤ ਮਾਨ ਉਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਉਹ ਪ੍ਰੈਸ ਕਾਨਫਰੰਸ ਕਰਦੇ, ਲੋਕਾਂ ਨੂੰ ਦੱਸਦੇ ਤੁਸੀਂ ਕੀ ਕਿਹਾ, ਉਹਨਾਂ ਨੇ ਕੀ ਕਿਹਾ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਸਹਿਮਤੀ ਬਣ ਰਹੀ ਹੈ, ਕਿਹੜੀਆਂ ਤੇ ਨਹੀਂ ਬਣ ਰਹੀ। ਹੁਣ ਇੱਕ ਕੋਸ਼ਿਸ਼ ਫਿਰ ਕੀਤੀ ਹੈ ਐਮ ਸਟਾਲਿਨ ਨੇ, ਕੱਲ ਸਤਾਰਾਂ ਤਰੀਕ ਦੀ ਡੇਟ ਤਾਰੀਖ ਪਾ ਕੇ ਅੱਠ ਸਰਕਾਰਾਂ ਦੇ ਚੀਫ ਮਿਨਿਸਟਰਾਂ ਨੂੰ ਜਿਹੜੇ ਨਾਨ ਬੀਜੇਪੀ ਨੇ, ਉਹਦੇ ਚ ਕਰਨਾਟਕਾ ਵੀ ਹੈ, ਉਹਦੇ ਚ ਤੇਲੰਗਾਨਾ ਵੀ ਹੈ, ਉਹਦੇ ਚ ਹਿਮਾਚਲ ਪ੍ਰਦੇਸ਼ ਵੀ ਹੈ, ਉਹਦੇ ਚ ਪੰਜਾਬ ਵੀ ਹੈ, ਜਿੰਨੇ ਵੀ ਇਹ ਮਤਲਬ ਸਰਕਾਰਾਂ ਨੇ ਜਿਹੜੀਆਂ, ਕੇਰਲਾ ਵੀ ਹੈ, ਉਹਦੇ ਵਿੱਚ ਅੱਠ ਸਰਕਾਰਾਂ ਨੇ ਜਿਹੜੀਆਂ ਵਿਰੋਧੀ ਦੀਆਂ ਵਿਰੋਧੀਆਂ ਦੀਆਂ ਨੇ, ਉਹਨਾਂ ਦੇ ਚੀਫ ਮਿਨਿਸਟਰਾਂ ਨੂੰ ਚਿੱਠੀ ਲਿਖ ਕੇ ਕੀ ਕੀ ਹੈ ਕਿ ਤੁਹਾਡੇ ਹੁੰਗਾਰੇ ਦੀ ਉਮੀਦ ਹੈ, ਆਓ ਆਪਾਂ ਇਹ ਜਿਹੜਾ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਹੋ ਰਿਹਾ ਗਵਰਨਰਾਂ ਦੇ ਮਾਮਲੇ 'ਚ, ਜਿਹਦੇ ਤੋਂ ਸਾਰੇ ਪੀੜਤ ਹੋ ਆਪਣੀ ਆਪਣੀ ਜਗ੍ਹਾ, ਇੱਕ ਸਾਂਝੀ ਰਣਨੀਤੀ ਬਣਾਈਏ, ਸਾਂਝੀ ਲੜਾਈ ਲੜੀਏ, ਗਵਰਨਮੈਂਟ ਆਫ ਇੰਡੀਆ ਨੂੰ ਮਜਬੂਰ ਕਰੀਏ ਕਿ ਆਪਣਾ ਇਹ ਰੈਫਰੈਂਸ ਵਾਪਸ ਲਓ। ਇਹ ਰੈਫਰੈਂਸ ਰਾਜਾਂ ਦੀ ਸੰਘੀ ਘੁੱਟਣ ਲਈ ਹੈ, ਗਵਰਨਰਾਂ ਨੂੰ ਤਾਕਤ ਦੇਣ ਲਈ ਹੈ, ਸੁਪਰੀਮ ਕੋਰਟ ਦੀ ਤੋਹੀਨ ਕਰਨ ਲਈ ਹੈ। ਤੇ ਸੁਪਰੀਮ ਕੋਰਟ ਤੋਂ ਹੀ ਤੁਸੀਂ ਇਹ ਪੁੱਛੋ ਵੀ ਤੁਸੀਂ ਕਰ ਸਕਦਾ ਜਾਂ ਨਹੀਂ ਕਰ ਸਕਦਾ। ਤੇ ਇਹ ਤਾਕਤ ਦੇ ਕੇਂਦਰੀਕਰਨ ਦਾ ਇੱਕ ਹੋਰ ਤਰੀਕਾ ਹੈ। ਅਜੇ ਤੱਕ ਦੂਜਾ ਹੀ ਦਿਨ ਹੈ। ਇਹ ਚਿੱਠੀ ਲਿਖੀ ਹੈ ਇਹ ਸਟਾਲਿਨ ਉਹਨਾਂ ਨੇ, ਅੱਜ ਹੀ ਅਜੇ ਓਪਨ ਕੀਤੀ ਹੈ ਕਿ ਚੀਫ ਮਿਨਿਸਟਰਾਂ ਨੂੰ ਚਿੱਠੀ ਲਿਖੀ ਹੈ। ਅੱਜ ਕੱਲ੍ਹ ਚਿੱਠੀ ਪੁਰਾਣੇ ਜ਼ਮਾਨੇ ਮੁਤਾਬਕ ਤਾਂ ਜਾਂਦੀ ਨਹੀਂ, ਚਿੱਠੀ ਆ ਗਈ ਹੋਣੀ ਹੈ ਈਮੇਲ ਤੇ, ਟੈਲੀਫੋਨ ਹੋ ਗਏ ਹੋਣੇ ਨੇ। ਸਾਡੇ ਚੀਫ ਮਿਨਿਸਟਰ ਤੇ ਆਲੇ ਦੁਆਲੇ ਤਾਂ ਪਤਾ ਨਹੀਂ ਹਜੇ ਕੀ ਹੈ। ਸਾਡੀਆਂ ਪਾਰਟੀਆਂ ਤੇ ਸਾਡਾ ਚੀਫ ਮਿਨਿਸਟਰ ਪੰਜਾਬ ਦੇ ਕੋਲ ਕਦੇ ਗੁਰਜ ਰਹੀ ਹੈ ਕਿ ਉਹ ਫੈਡਰਲ ਸਟਰਕਚਰ ਦੀ ਲੜਾਈ ਲੜ ਰਹੇ ਹੈ, ਚਾਹੇ ਉਹ ਪੰਜਾਬੀ ਸੂਬੇ ਦਾ ਮੋਰਚਾ ਹੋਵੇ, ਚਾਹੇ ਉਹ ਅਨੰਦਪੁਰ ਸਾਹਿਬ ਦੇ ਮੁੱਦੇ ਤੇ ਲੈ ਕੇ ਸੈਂਟਰ ਸਟੇਟ ਰਿਲੇਸ਼ਨ ਦਾ ਸਵਾਲ ਹੋਵੇ, ਜਿਹਦੀ ਕਾਮਯਾਬੀ ਇਹ ਸੀ ਕਿ ਉੱਥੇ ਸਰਕਾਰੀਆ ਕਮਿਸ਼ਨ ਬਣਾਉਣਾ ਪਿਆ। ਸਰਕਾਰੀਆ ਕਮਿਸ਼ਨ ਨੇ ਦੁਬਾਰਾ ਪਰਿਭਾਸ਼ਿਤ ਕੀਤਾ, ਆਪਣੀ ਰਿਪੋਰਟ ਦਿੱਤੀ। ਸਰਕਾਰੀਆ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ ਕਿ ਕੋਈ ਵੀ ਗਵਰਨਰ ਸੰਬੰਧਿਤ ਰਾਜ ਦੇ ਚੀਫ ਮਿਨਿਸਟਰ ਦੀ ਰਾਏ ਤੋਂ ਬਿਨਾਂ ਨਹੀਂ ਲੱਗਣਾ ਚਾਹੀਦਾ। ਔਰ ਇਹ ਵੀ ਇੱਕ ਰਾਏ ਵੱਖ-ਵੱਖ ਥਾਂ ਤੇ ਆ ਰਹੀ ਸੀ ਕਿ ਕਿਉਂ ਨਾ ਗਵਰਨਰ ਵੀ ਰਾਜ ਸਭਾ ਮੈਂਬਰਾਂ ਵਾਂਗ ਐਮਐਲਏ ਜਾਂ ਜਿੱਥੇ ਐਮਐਲਸੀ ਵੀ ਨੇ, ਇਕੱਠੇ ਹੋ ਕੇ ਚੁਣ ਕੇ ਇੱਕ ਗਵਰਨਰ ਚੁਣ ਦਿਆ ਕਰਨ ਸਟੇਟ ਦਾ, ਜਿਹੜੇ ਵੀ ਨਾਂ ਦੋ ਤਿੰਨ ਸਾਹਮਣੇ ਆਉਣ ਉਹਨਾਂ ਦੇ ਵਿੱਚੋਂ, ਇਹਦੀ ਲੋੜ ਨਾ ਰਹੇ ਜਿਹੜੀ ਉੱਥੋਂ ਨੋਮੀਨੇਟ ਕਰਕੇ ਭੇਜਦੇ ਹੋ। ਤੇ ਕਿੰਨੀਆਂ ਹੀ ਚੀਜ਼ਾਂ ਇਹਦੇ 'ਚ ਅੱਗੇ ਤੋਂ ਅੱਗੇ ਵੱਧਦੀਆਂ ਜਾਂਦੀਆਂ ਨੇ। ਪਰ ਇਹ ਗੱਲਾਂ ਛੱਡਤੀਆਂ ਸਾਡੇ ਸਾਡੇ ਚੀਫ ਮਿਨਿਸਟਰ ਰੁੱਝੇ ਹੋਏ ਨੇ ਲੁਧਿਆਣੇ ਦੀ ਇਲੈਕਸ਼ਨ ਲੜਨ 'ਚ। ਸਾਡੇ ਚੀਫ ਮਿਨਿਸਟਰ ਪਿੰਡ-ਪਿੰਡ ਜਾ ਕੇ ਕਹਿੰਦੇ ਯੁੱਧ ਨਸ਼ਿਆਂ ਖਿਲਾਫ ਅਸੀਂ ਬੱਚਿਆਂ ਦੀ, ਬਾਕੀ ਲੋਕਾਂ ਨੂੰ ਟ੍ਰੇਨਡ ਕਰ ਰਹੇ ਹਾਂ। ਔਰ ਉਹ ਯੁੱਧ ਕਿਹੋ ਜਿਹੇ ਨੇ, ਕਿਸ ਪੱਧਰ ਤੇ ਜਾਣਗੇ, ਕੀ ਉਹ ਯੁੱਧ ਜਿਹੜੇ ਨੇ ਜਿਵੇਂ ਸਿੱਖਿਆ ਕ੍ਰਾਂਤੀ ਸੀ ਉਹਦੇ ਰੂਪ 'ਚ ਜਾਣਗੇ? ਜਦੋਂ ਤੁਸੀਂ ਬਹੁਤ ਵੱਡੇ ਮਾਮਲੇ ਨੇ ਹਜੇ, ਜਿਹੜਾ ਨਸ਼ਿਆਂ ਦਾ ਵੀ ਮਾਮਲਾ ਹੈ, ਇਹ ਐਡਾ ਸੌਖਾ ਨਹੀਂ। ਵੱਡੇ ਪੁਲਿਸ ਅਫਸਰ ਰਾਜਜੀਤ ਤੋਂ ਲੈ ਕੇ ਉਹਨਾਂ ਦੇ ਘਰਾਂ ਨੂੰ, ਉਹਨਾਂ ਨੂੰ ਫੜਿਆ ਕਦ ਜਾਏਗਾ, ਬਲਡੋਜ਼ਰ ਉਹਨਾਂ ਤੱਕ ਕਿੱਥੇ ਪਹੁੰਚਦਾ, ਕਦੋਂ ਪਹੁੰਚਦਾ, ਕਿਉਂ ਨਹੀਂ ਪਹੁੰਚਦਾ, ਜਿਹੜਾ ਵੱਡਾ ਨੈਕਸਸ ਹੈ ਪੋਲੀਟੀਸ਼ੀਅਨ ਦਾ, ਕਿਉਂਕਿ ਚੀਫ ਮਿਨਿਸਟਰ ਇਹ ਕਹਿੰਦੇ ਖੁਦ ਸੁਣੇ ਨੇ ਕਿ ਜਿਹੜੀ ਨਕਲੀ ਹੀ ਨਹੀਂ ਘਟੀਆ ਕੈਮੀਕਲ ਆਧਾਰਿਤ ਸ਼ਰਾਬ ਨੇ ਜਾਨਾਂ ਲੈ ਲਈਆਂ ਨੇ ਕਿੰਨੀਆਂ ਹੀ ਮਜੀਠਾ ਏਰੀਆ ਦੇ ਵਿੱਚ, ਤੇ ਚੀਫ ਮਿਨਿਸਟਰ ਨੇ ਕਿਹਾ ਕਿ ਇਹ 'ਚ ਸਿਆਸਤਦਾਨ ਦੇ ਹੱਥ ਤੋਂ ਬਿਨਾਂ ਸੰਭਵ ਨਹੀਂ ਹੈ। ਤਾਂ ਉਹ ਸਿਆਸਤਦਾਨਾਂ ਦੇ ਨਾਮ ਲੋਕ ਉਡੀਕ ਰਹੇ ਨੇ, ਉਹ ਕੌਣ ਨੇ ਵਿੱਚ? ਲੋਕ ਉਹ ਤਸਕਰਾਂ ਦੇ ਨਾਮ ਉਡੀਕ ਰਹੇ ਨੇ, ਲੋਕ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁਲਿਸ ਅਫਸਰਾਂ ਦੇ ਨਾਮ ਉਡੀਕ ਰਹੇ ਨੇ ਕਿ ਜਿਹੜੇ ਵੱਡੇ ਨੇ। ਤੇ ਪ੍ਰਚਾਰ ਮੁਹਿੰਮ ਆਪਣੀ ਜਗ੍ਹਾ ਠੀਕ ਹੋ ਸਕਦੀ ਹੈ, ਪਰ ਪ੍ਰਚਾਰ ਮੁਹਿੰਮ ਦੀ ਜਗ੍ਹਾ ਹੋਰ ਕੀ ਕੀਤਾ ਜਾਏਗਾ? ਇੱਕ ਨਵਾਂ ਇੱਕ ਪੰਜਾਬ ਸਰਕਾਰ ਦੀ ਐਡਵਰਟਾਈਜ਼ਮੈਂਟ ਆਈ ਹੈ, ਜੇ ਤੁਹਾਡੀ ਨਜ਼ਰ ਹੀ ਪਈ ਹੋਵੇ। ਇਹਨਾਂ ਨੇ ਬੰਦੇ ਰੱਖਣੇ ਨੇ ਪੰਜਾਹ, ਇੱਕ ਲੱਖ ਵੀਹ ਹਜ਼ਾਰ ਮਹੀਨਾ ਸੈਲਰੀ ਹੋਏਗੀ। ਥੋੜਾ ਪੜ੍ਹੇ ਲਿਖੇ ਬੰਦੇ, ਪੋਸਟ ਗ੍ਰੈਜੂਏਟ ਬੰਦੇ, ਚੁਸਤ ਦਰੁਸਤ ਹੋਵੋ। ਉਹ ਕਰਨਗੇ ਕੀ? ਉਹ ਕਰਨਗੇ ਪੰਜਾਬ ਬਦਲ ਰਿਹਾ ਹੈ, ਬਦਲਦੇ ਪੰਜਾਬ ਦੇ ਤੁਸੀਂ ਵੀ ਨਾਲ ਸਾਖੀ ਬਣੋ। ਪੰਜਾਬ ਵੱਡੇ ਪੱਧਰ ਦੇ ਉੱਤੇ ਰੰਗਲਾ ਬਣਨ ਜਾ ਰਿਹਾ ਹੈ, ਤੁਸੀਂ ਵੀ ਆਓ ਨਾਲ। ਕੁਝ ਇਹੋ ਜਿਹੇ ਸਵਾਲ ਨੇ ਤੇ ਨਾਲ ਉਹ ਕਹਿੰਦੇ ਨੇ ਪੰਜਾਬ ਦੇ ਵਿੱਚ ਇੱਕ ਲੈਵਲ ਦੀ ਉਹ ਖੋਜ ਕਰਨਗੇ, ਰਿਸਰਚ ਕਰਨਗੇ, ਦੋ ਸਾਲਾਂ ਤੱਕ ਦੀ ਇਹ ਅਪਾਇੰਟਮੈਂਟ ਹੋਏਗੀ, ਇੱਕ ਲੱਖ ਵੀਹ ਹਜ਼ਾਰ। ਇਹਦੇ ਚ ਦੇਸ਼ ਭਰ ਦੇ ਵਿੱਚੋਂ, ਪੰਜਾਬ ਚੋਂ ਨਹੀਂ, ਦੇਸ਼ ਭਰ ਦੇ ਵਿੱਚੋਂ ਨਾਮੀ ਬੰਦੇ ਲਏ ਜਾਣਗੇ, ਜਿਹੜੇ ਬੰਦਿਆਂ ਨੂੰ ਦੋ ਤਿੰਨ ਸਾਲ ਦਾ ਤਜਰਬਾ ਹੋ ਗਿਆ ਇਹ ਸਾਰੀ ਰਿਸਰਚ ਫੀਲਡ ਦਾ, ਉਹ ਲਏ ਜਾਣਗੇ। ਹੁਣ ਕਿੰਨੇ ਦਿੱਲੀ ਵਾਲਿਆਂ ਨੇ ਭੇਜਣੇ ਨੇ, ਕਿੰਨੇ ਕਿੱਥੋਂ ਆਮ ਆਦਮੀ ਪਾਰਟੀ ਦੇ ਵਰਕਰ, ਕੋਈ ਆਈ I T ਚੋਂ ਆਇਆ, ਕੋਈ ਹੋਰ, ਜਿਹੜੇ ਇੱਧਰ ਉੱਧਰ ਬੇਰੁਜ਼ਗਾਰ ਹੋਣਗੇ ਹੋਣਗੇ ਦਿੱਲੀ ਤੋਂ ਜਾਂ ਆਲੇ ਦੁਆਲਿਓਂ, ਉਹਨਾਂ ਚੋਂ ਕਿੰਨੇ ਆਉਣਗੇ? ਆ ਤੀਹ ਤਰੀਕ ਤੱਕ ਅਰਜ਼ੀਆਂ ਮੰਗੀਆਂ ਨੇ ਹਜੇ। ਅਸੀਂ ਤਾਂ ਐਕਚੁਅਲੀ ਉਹਨਾਂ ਤੋਂ ਵੋਟਾਂ ਦਾ ਸਰਵੇ ਕਰਾਉਣਾ, ਹੋਰ ਕੁਝ ਨਹੀਂ ਕਰਾਉਣਾ। ਮੇਰੇ ਖਿਆਲ ਹੈ ਕਿ ਸਤਾਈ ਦੀ ਇਲੈਕਸ਼ਨ ਦੇ ਵਿੱਚ ਉਹ ਬੰਦੇ ਕੀ ਕਰਨਗੇ, ਇੱਕ ਟੀਮਾਂ ਜਾ ਕੇ ਖਜ਼ਾਨਾ ਸਰਕਾਰੀ ਤੁਹਾਡੇ ਖੂਨ ਪਸੀਨੇ ਦਾ, ਤੇ ਬਦਲ ਰਹੇ ਪੰਜਾਬ ਦੇ ਸਾਖਸੀ ਉਹ ਪੰਜਾਹ ਬੰਦੇ ਜਿਨ੍ਹਾਂ ਨੂੰ ਇੱਕ ਲੱਖ ਵੀਹ ਹਜ਼ਾਰ ਸੈਲਰੀ ਮਿਲੇਗੀ। ਇੱਥੇ ਦਸ ਦਸ ਹਜ਼ਾਰ ਤੇ ਲੋਕ ਪੜ੍ਹੇ ਲਿਖੇ ਬੰਦੇ ਜਿਹੜੇ ਉਹ ਤੁਰੇ ਫਿਰਦੇ ਨੇ ਕਦੇ ਕਿਤੇ, ਉਹਨੂੰ ਸੈਲਰੀ ਨਹੀਂ ਮਿਲ ਰਹੀ। ਔਰ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿ ਕਿਵੇਂ ਉਡਣਗੇ ਤੁਹਾਡੇ ਪੈਸੇ। ਸਾਡਾ ਹੁਕਮਰਾਨ ਉਹਦੇ ਚ ਗਲਤਾਨ ਹੈ। ਅਸੀਂ ਬੀਬੀਐਮਬੀ ਦਾ ਮੁੱਦਾ ਵੀ ਕੇਵਲ ਬੀਬੀਐਮਬੀ ਦਾ ਵੀਹ ਮਈ ਤੱਕ ਬਣਾ ਕੇ ਜੇਤੂ ਰੈਲੀ ਕਰ ਦਿੱਤੀ ਹੈ। ਜਿਹੜਾ ਹਾਈਡਲ ਪ੍ਰੋਜੈਕਟਾਂ ਤੇ ਸਾਡੇ ਕੰਟਰੋਲ ਦਾ ਸਵਾਲ ਹੈ, ਪਾਣੀਆਂ ਤੇ ਪੰਜਾਬ ਦੀ ਮਾਲਕੀ ਦਾ ਸਵਾਲ ਹੈ, ਚੰਡੀਗੜ੍ਹ ਦਾ ਸਵਾਲ ਹੈ, ਪੰਜਾਬੀ ਬੋਲਦੇ ਇਲਾਕਿਆਂ ਦਾ ਸਵਾਲ ਹੈ, ਔਰ ਜਿੰਨੇ ਵੀ ਦੂਜੇ ਮਾਮਲੇ ਨੇ ਜਿੱਥੇ ਸਟਾਲਿਨ ਹੋਣੀ ਲੜ ਰਹੇ ਨੇ, ਤੁਹਾਡੇ ਰੂਰਲ ਡਿਵੈਲਪਮੈਂਟ ਫੰਡ ਦਾ ਸਵਾਲ ਹੈ, ਗਵਰਨਰ ਨਾਲ ਤੁਹਾਡੇ ਪੈ ਰਹੇ ਪੇਚੇ ਦਾ ਸਵਾਲ ਹੈ, ਇਹ ਸਵਾਲਾਂ ਦੀ ਲੜਾਈ ਫੈਡਰਲ ਸਟਰਕਚਰ ਦੇ ਰੂਪ ਦੇ ਵਿੱਚ ਕੌਣ ਲੜੇਗਾ? ਤੇ ਚੀਫ ਮਿਨਿਸਟਰ ਸਾਹਿਬ ਬਾਰ-ਬਾਰ ਕਹਿੰਦੇ ਨੇ ਆ ਕੇ, ਇਹ ਤਾਂ ਮੈਨੂੰ ਪਤਾ, ਮੈਨੂੰ ਸਭ ਕੁਝ ਪਤਾ। ਪਹਿਲਿਆਂ ਨੂੰ ਪਤਾ ਹੀ ਕੁਝ ਨਹੀਂ ਉਹ ਕਿੱਥੋਂ ਆਏ ਸੀ, ਕਿੱਥੇ ਨਹੀਂ ਹੈ। ਔਰ ਮੈਨੂੰ ਨਹੀਂ ਪਤਾ ਉਹਨਾਂ ਨੂੰ ਕੀ ਪਤਾ ਸੀ, ਕਿੰਨਾ ਨਹੀਂ ਪਤਾ ਸੀ, ਉਹਨਾਂ ਨੇ ਵੀ ਕਿੰਨਾ ਕੁ ਕੀਤਾ, ਕਿੰਨਾ ਕੁ ਨਹੀਂ ਕੀਤਾ। ਪਰ ਤੁਸੀਂ ਜਿਹੜੇ ਰਾਹ ਲੱਗੇ ਹੋ, ਜਿਹੜਾ ਤਰੀਕਾ ਲੱਗੇ ਹੋ, ਜਾਂ ਤਾਂ ਜਿਹੜੇ ਡੇਢ ਦੋ ਸਾਲ ਰਹਿੰਦੇ ਨੇ, ਇਹਦੇ 'ਚ ਕੋਸ਼ਿਸ਼ ਕਰੋ ਜੇ ਪੰਜਾਬ ਨੂੰ ਬਚਾਉਣਾ ਹੈ। ਰੰਗਲਾ ਤਾਂ ਬਣਨਾ ਉਦੋਂ ਦੂਰ ਦੀ ਗੱਲ ਹੈ। ਤੁਸੀਂ ਵੀ ਕੇਂਦਰ ਦੇ ਢਹੇ ਚੜ੍ਹ ਕੇ ਪੰਜਾਬ ਦਾ ਪਾਣੀ ਪਲੀਤ ਕਰਨ ਦਾ ਰੈਜੂਲੇਸ਼ਨ ਕੀਤਾ ਹੈ। ਜੇ ਪੰਜਾਬ ਕੈਂਸਰ ਔਰ ਕਾਲੇ ਪੀਲੀਏ ਨਾਲ ਗ੍ਰਸਤ ਹੋਏਗਾ ਤਾਂ ਰੰਗਲਾ ਕਿਵੇਂ ਬਣੂਗਾ? ਇਸ ਲਈ ਐਮ ਕੇ ਸਟਾਲਿਨ ਦੀ ਚਿੱਠੀ ਦਾ ਜਵਾਬ ਦਿਓ, ਚਿੱਠੀ ਲੋਕਾਂ ਨਾਲ ਸਾਂਝੀ ਕਰੋ ਪੰਜਾਬ ਦਿਆਂ ਨਾਲ, ਤੇ ਉਹੀ ਜਿਹੀ ਚਿੱਠੀ ਲਿਖੋ ਕਿ ਅਸੀਂ ਤਾਂ ਪੰਜਾਬ ਮੂਹਰੀ ਹੋ ਕੇ ਲੜੂਗਾ। ਉਹ ਕਿਹੜੇ ਮੁੱਦੇ ਨੇ ਜਿਹੜੇ ਸੈਂਟਰ ਤੇ ਸਟੇਟ ਦੇ ਨੇ? ਉਹ ਇੱਕ ਕਮਿਸ਼ਨ ਵੀ ਬਣਾ ਚੁੱਕੇ ਨੇ ਜਿਹਨੇ ਉੱਨੀ ਸੌ ਬਵੰਜਾ ਤੋਂ ਲੈ ਕੇ ਅੱਜ ਤੱਕ ਸੈਂਟਰ ਤੇ ਸਟੇਟ ਦੇ ਸਬੰਧਾਂ ਦੇ ਵਿੱਚੋਂ ਕਿੰਨੇ ਸਬਜੈਕਟ ਕੇਂਦਰ ਲੈ ਗਿਆ, ਕਿੰਨਾ ਰਾਜਾਂ ਨੂੰ ਪੰਗੂ ਬਣਾਤਾ, ਉਹ ਰਿਪੋਰਟ ਦੇਗਾ ਕਮਿਸ਼ਨ। ਇੰਟਰਮ ਰਿਪੋਰਟ ਤਾਂ ਛੱਬੀ ਜਨਵਰੀ ਤੱਕ ਹੀ ਦੇਗਾ ਦੋ ਹਜ਼ਾਰ ਛੱਬੀ, ਬਾਕੀ ਫਾਈਨਲ ਰਿਪੋਰਟ ਉਦੋਂ ਬਾਅਦ ਆਉਂਦੀ ਰਹੇਗੀ। ਅਸੀਂ ਕੋਈ ਇਹੋ ਜਿਹਾ ਪੁਖਤਾ ਕੰਮ ਕਰਾਂਗੇ ਜਿੱਥੇ ਪੰਜਾਬੀਆਂ ਨੂੰ ਨਾਜ਼ ਹੋਵੇ ਕਿ ਅਸੀਂ ਵੀ ਉਹ ਬਦਲਾਅ ਵਾਲੀ ਸਰਕਾਰ ਲਿਆਂਦੀ ਹੈ ਜਿਹੜੀ ਇੱਕ ਵੱਡੇ ਪੱਧਰ ਦੇ ਉੱਤੇ ਸਾਡੇ ਸਾਹਮਣੇ ਕੋਈ ਡਾਟਾ ਰੱਖ ਰਹੀ ਹੈ, ਕੇਂਦਰ ਨਾਲ ਲੜ ਕੇ ਬੌਧਿਕ ਤੌਰ ਤੇ ਵੀ ਲੜ ਰਹੀ ਹੈ, ਦਸਤਾਵੇਜ਼ ਦੇ ਤੌਰ ਤੇ ਵੀ ਲੜ ਰਹੀ ਹੈ ਤੇ ਪੋਲੀਟੀਕਲ ਤੌਰ ਤੇ ਵੀ ਲੜ ਰਹੀ ਹੈ। ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ। ਕਿਰਪਾ ਕਰਕੇ ਤੁਸੀਂ ਘੱਟੋ ਘੱਟ ਐਮ ਕੇ ਸਟਾਲਿਨ ਦਾ ਸਾਥ ਦਿਓ, ਨਹੀਂ ਤਾਂ ਚੰਡੀਗੜ੍ਹ ਦੇ ਵਿੱਚ ਉਹਨਾਂ ਸਾਰੇ ਨਾਨ ਬੀਜੇਪੀ ਸਟੇਟਸ ਦੀ, ਮੈਨੂੰ ਤਾਂ ਲੱਗਦਾ ਬੀਜੇਪੀ ਦੇ ਸਟੇਟਸ ਨੂੰ ਵੀ ਸੱਦਾ ਦੇਣ ਦਾ ਕੀ ਪ੍ਰੋਬਲਮ ਹੈ? ਸਾਰੇ ਚੀਫ ਮਿਨਿਸਟਰਾਂ ਨੂੰ ਦੇ ਲਓ, ਤੁਹਾਡੇ ਕੋਲ ਆ ਕੇ ਨਾ ਕਹਿਣਗੇ ਤਾਂ ਪਤਾ ਲੱਗ ਜੂਗਾ, ਨਹੀਂ ਤਾਂ ਨਾ ਆਉਣ ਤਾਂ ਨਾ ਆਉਣ, ਆਪ ਨਾ ਆਉਣ। ਜਿਹੜਾ ਸਟੇਟਾਂ ਦੇ ਹੱਕਾਂ ਦਾ ਸਵਾਲ ਹੈ, ਜੇ ਉਹਨਾਂ ਕੋਲੋਂ ਹੱਕ ਹੀ ਨਾ ਰਹੇ ਤਾਂ ਸਰਕਾਰ ਜਿਹਦੀ ਮਰਜ਼ੀ ਹੋ ਜੇ, ਤੁਸੀਂ ਕੇਵਲ ਤੇਲ ਫੂਕਣਾ, ਕੇਵਲ ਸਿਕਿਉਰਿਟੀ 'ਚ ਰਹਿਣਾ, ਕੇਵਲ ਆ ਛੋਟੀਆਂ ਮੋਟੀਆਂ ਇੰਨੇ ਕੁ ਪੈਸੇ ਇਹਨੂੰ ਦੇਤੇ, ਇੰਨੇ ਕੁ ਪੈਸੇ ਇਹਨੂੰ ਦੇਤੇ, ਐਦੂੰ ਵੱਡਾ ਕੁਝ ਨਹੀਂ ਕਰ ਰਹੇ। ਇਕਨੋਮੀ ਸਾਡੀ ਰਸਾਤਲ 'ਚ ਜਾ ਰਹੀ ਹੈ, ਬਿਲਕੁਲ ਟੈਕਸ ਦਾ ਰੈਵਨਿਊ ਤੁਹਾਡੇ ਕੋਲ ਕਲੈਕਟ ਨਹੀਂ ਹੋ ਰਿਹਾ ਤੇ ਆਰਥਿਕ ਤੌਰ ਤੇ ਵੀ ਮਰ ਰਿਹਾ ਪੰਜਾਬ, ਡਰੱਗ ਨਾਲ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਕਿਸਾਨ ਮਜ਼ਦੂਰ ਦੀ ਖੁਦਕਸ਼ੀ ਤੁਸੀਂ ਨਜ਼ਰਅੰਦਾਜ਼ ਕਰਤੀ ਹੈ ਟੋਟਲੀ, ਅੱਜ ਕੱਲ੍ਹ ਨਹੀਂ ਗੱਲ ਕਰ ਰਹੇ ਉਸ ਸਾਰੇ ਮੁੱਦੇ ਦੇ ਉੱਤੇ। ਜਿਹੜਾ ਉਧਰੋਂ trump ਹੋਣੀ ਰੋਕ ਦੇਣ ਤਾਂ ਰੋਕ ਦੇਣ, ਨਹੀਂ ਤਾਂ ਜਬਰੀ ਮਾਈਗ੍ਰੇਸ਼ਨ ਤਾਂ ਜਾਰੀ ਹੈ, ਤੁਹਾਡੇ ਕਰਕੇ ਨਹੀਂ ਇੱਥੇ ਆ ਰਹੀ ਕਿ ਤੁਹਾਡੇ ਕਰਕੇ ਇੱਥੇ ਆ ਰਹੀ ਹੈ। ਇਹ ਸਾਰੇ ਸਵਾਲਾਂ ਦੇ ਵਾਅਦੇ ਜੋ ਤੁਸੀਂ ਲੋਕਾਂ ਨਾਲ ਕੀਤੇ ਨੇ, ਉਧਰ ਥੋੜਾ ਜਿਹਾ ਜਾਓਗੇ? ਕੱਲਾ ਉਹਨਾਂ ਦਾ ਸਵਾਲ ਨਹੀਂ, ਪੰਜਾਬ 'ਚ ਵਿਚਰ ਰਹੀਆਂ ਬਾਕੀ ਦੀਆਂ ਸਿਆਸੀ ਪਾਰਟੀਆਂ, ਜੇ ਉਹ ਚੀਫ ਮਿਨਿਸਟਰ ਉਹਨਾਂ ਦਾ ਨਹੀਂ ਹੈ ਤਾਂ ਘੱਟੋ ਘੱਟ ਉਹਨਾਂ ਦੀ ਪਾਰਟੀਆਂ ਤਾਂ ਉੱਥੇ ਇਨਵੋਲਵ ਹੋ ਰਹੀਆਂ ਨੇ ਨਾ। ਜੇ ਹਿਮਾਚਲ ਦਾ ਚੀਫ ਮਿਨਿਸਟਰ ਉਧਰ ਜਾਊਗਾ, ਕਰਨਾਟਕਾ ਦਾ ਜਾਊਗਾ, ਤੇਲੰਗਾਨਾ ਦਾ ਜਾਊਗਾ, ਤਾਂ ਕਾਂਗਰਸੀ ਚੀਫ ਮਿਨਿਸਟਰ ਨੇ। ਪੰਜਾਬ ਦੇ ਲੀਡਰ ਆਫ ਆਪੋਜੀਸ਼ਨ ਤੇ ਪੰਜਾਬ ਦੀ ਕਾਂਗਰਸ ਕੀ ਕਰਦੀ ਹੈ ਇਸ ਫੈਡਰਲ ਸਟਰਕਚਰ ਦੇ ਮੁੱਦੇ ਦੇ ਉੱਤੇ? ਸ਼੍ਰੋਮਣੀ ਅਕਾਲੀ ਦਲ ਕੀ ਕਰਦਾ ਇਸ ਦੇ ਉੱਤੇ? ਕੇਵਲ ਮੀਟਿੰਗ ਅਟੈਂਡ ਕਰਿਆ ਹੈ, ਉਸ ਤੋਂ ਬਾਅਦ ਕਰ ਕੀ ਰਹੇ ਹੋ? ਪ੍ਰੈਕਟਿਸ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਗੱਲ ਕਰ ਰਹੇ ਹੋ? ਤੇ ਇਸੇ ਢੰਗ ਨਾਲ ਅਜੇ ਪੰਜ ਮੈਂਬਰੀ ਕਮੇਟੀ ਮੈਂਬਰਸ਼ਿਪ ਕੱਟ ਰਹੀ ਹੈ, ਜਿੱਥੇ ਜਿੱਥੇ ਜਾ ਰਹੇ ਹੋ ਕਿੰਨੀ ਇੱਕ ਮਾਈਂਡ ਮੇਕਅਪ ਕਰ ਰਹੇ ਹੋ ਲੋਕਾਂ ਦਾ ਕਿ ਇਸ ਹਿਸਾਬ ਨਾਲ। ਤੇ ਜਿਹੜੀ ਬੀਜੇਪੀ, ਸੁਨੀਲ ਕੁਮਾਰ ਜਾਖੜ ਹੋਣੀ ਇਹ ਕਹਿੰਦੇ ਨੇ ਅਸੀਂ ਪੰਜਾਬ ਲਈ ਪਹਿਲਾਂ, ਪੰਜਾਬ ਦੇ ਪਾਣੀ ਲਈ ਪਹਿਲਾਂ, ਤਾਂ ਉਹ ਫੈਡਰਲ ਸਟਰਕਚਰ ਦੀ ਲੜਾਈ ਤੋਂ ਬਿਨਾਂ ਨਹੀਂ ਬਚੂਗਾ। ਜਾਖੜ ਸਾਹਿਬ, ਜਿਹੜਾ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਕਹਿ ਕੇ ਆਏ ਸੀ, ਰਵਨੀਤ ਬਿੱਟੂ ਕਹਿੰਦੇ ਕੁਝ ਕਰਕੇ ਆਇਆ ਜੀ, ਪਤਾ ਨਹੀਂ ਪ੍ਰਧਾਨ ਮੰਤਰੀ ਨੂੰ ਚਾਲੀ ਮਿੰਟ ਕੀ ਗੱਲ ਕੀਤੀ, ਉਹ ਮੈਨੂੰ ਤਾਂ ਨਹੀਂ ਸਮਝ ਆਉਂਦੀ, ਗੱਲ ਕਰ ਲਈ ਹੋਊਗੀ ਜਾਂ ਕੁਝ ਨਹੀਂ, ਪਰ ਜਿਹੜੀ ਗੱਲ ਸੁਨੀਲ ਜਾਖੜ ਕਰਕੇ ਆਏ ਸੀ ਕਿ ਪੰਜਾਬ ਪ੍ਰਤੀ ਆਪਣੀ ਮਾਨਸਿਕਤਾ ਬਦਲੋ, ਜਿਹੜੀ ਇਹ ਜ਼ਰੂਰਤ ਹੈ ਪ੍ਰਾਈਮ ਮਿਨਿਸਟਰ ਤੇ ਹੋਮ ਮਿਨਿਸਟਰ ਨੂੰ ਕਹਿਣ ਦੀ, ਬਿੱਟੂ 'ਚ ਹੋ ਨਹੀਂ ਸਕਦੀ। ਤਾਂ ਜਾਖੜ ਇਕੱਲੇ ਕਰਨਗੇ ਜਾਂ ਆਪਣੀ ਸਟੇਟ ਦੀ ਪਾਰਟੀ ਬੀਜੇਪੀ ਨੂੰ ਵੀ ਮਨਾਉਣਗੇ ਕਿ ਪੰਜਾਬ ਪ੍ਰਤੀ ਆਪਣੀ ਮਾਨਸਿਕਤਾ ਬਦਲੋ? ਫੈਡਰਲ ਸਟਰਕਚਰ ਦਾ ਸਵਾਲ, ਪੰਜਾਬ ਸਪੈਸ਼ਲ ਸਟੇਟਸ ਮੰਗਦਾ ਸੀ ਤੇ ਤੁਸੀਂ ਵੱਧ ਅਧਿਕਾਰ ਵੀ ਦੇਣ ਲਈ ਤਿਆਰ ਨਹੀਂ ਹੋ। ਇਹ ਸਾਰੇ ਮਾਮਲਿਆਂ ਦੇ ਵਿੱਚ ਦੇਖੋਗੇ ਤਾਂ ਗੱਲ ਅੱਗੇ ਤੁਰੇਗੀ, ਤਾਂ ਇੱਕ ਪੰਜਾਬ ਉਮੀਦ ਦੇ ਵਿੱਚ ਆਏਗਾ ਕਿ ਉਮੀਦ ਜਗੂਗੀ ਉਹਨੂੰ ਕਿ ਫਿਊਚਰ ਮੇਰਾ ਸਿਕਿਉਰ ਹੋ ਸਕਦਾ। ਉਹਦੇ ਨਾਲ ਪੰਜਾਬ ਸ਼ਾਇਦ ਰੰਗਲਾ ਵੀ ਬਣ ਜੇ ਹੌਲੀ ਹੌਲੀ ਫਿਊਚਰ ਦੇ ਵਿੱਚ। ਉਹਦੇ ਨਾਲ ਸ਼ਾਇਦ ਜਦੋਂ ਪੰਜਾਬ ਨਾਬਰੀ ਦਾ ਜਿਹੜਾ ਕਨਸੈਪਟ ਹੈ, ਜਬਰੀ ਮਾਈਗ੍ਰੇਸ਼ਨ ਵੀ ਰੁਕ ਜੇ, ਉਹਦੇ ਚੋਂ ਸ਼ਾਇਦ ਨਸ਼ਿਆਂ ਦਾ ਦੇ ਵੱਲ ਜਾਣ ਦੀ ਬਜਾਏ ਉਹ ਨੌਜਵਾਨੀ ਨੂੰ ਰਸਤਾ ਵੀ ਮਿਲ ਜੇ ਇੱਕ ਲੈਵਲ ਦੇ ਉੱਤੇ, ਤੇ ਉਹਦੇ ਚੋਂ ਕਿਸਾਨੀ ਵੀ ਬਚ ਜੇ ਤੇ ਉਹਦੇ ਚੋਂ ਬਾਕੀ ਵੀ ਬਚ ਜਾਣ। ਇੱਧਰ ਸੋਚੋ, ਦੇਖੋ ਤੇ ਆਪਣਾ ਕੰਟਰੀਬਿਊਟ ਕਰੋ, ਔਰ ਜੇ ਕੰਟਰੀਬਿਊਟ ਨਹੀਂ ਕਰਦੇ ਤਾਂ ਇਤਿਹਾਸ ਦੀ ਰੱਦੀ ਦੀ ਟੋਕਰੀ ਬਹੁਤ ਬੜੀ ਹੈ, ਉਹਦੇ ਚ ਸੁੱਟ ਦਿੱਤੇ ਜਾਣਗੇ ਸਾਰੇ ਦੇ ਸਾਰੇ ਜਿਹਨੇ ਮੌਕੇ ਮੁਤਾਬਕ ਕੰਮ ਨਹੀਂ ਕੀਤਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।